ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਪ ਸਮੂਹ ਸੰਗਤਾਂ ਜੁੜ ਬੈਠੇ ਹੋ। ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਅਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੇ ਹੀ 15ਵੀਂ ਅਸ਼ਟਪਦੀ ਦੀ 7ਵੀਂ ਪੌੜੀ ਸਰਵਣ ਕੀਤੀ ਆ। ਅੱਜ ਸਤਿਗੁਰੂ ਗੁਰੂ ਗਰੀਬ ਨਵਾਜ 15ਵੀਂ ਅਸ਼ਟਪਦੀ ਦੀ 8ਵੀਂ ਪੌੜੀ ਵਿੱਚ, 8ਵੇਂ ਪਦੇ ਵਿੱਚ ਸਾਨੂੰ ਕੀ ਉਪਦੇਸ਼ ਦੇ ਰਹੇ ਹਨ, ਕੀ ਸਮਝਾ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਾ ਕੈ ਮਨ ਗੁਰ ਕੀ ਪ੍ਰਤੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਾ ਕੈ ਮਨ ਗੁਰ ਕੀ ਪ੍ਰਤੀਤ। ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਪ੍ਰਤੀਤ ਦਾ ਅਰਥ ਹੈ ਪ੍ਰੀਤੀ, ਪ੍ਰਤੀਤੀ ਵੀ ਸ਼ਰਧਾ। ਤੇ ਸਤਿਗੁਰੂ ਜੀ ਫਰਮਾਉਂਦੇ ਨੇ, ਜਿਸ ਦੇ ਮਨ ਦੇ ਵਿੱਚ ਗੁਰੂ ਸਾਹਿਬ ਬਾਰੇ ਪ੍ਰੀਤ ਹੈ, ਪ੍ਰੇਮ ਹੈ, ਸ਼ਰਧਾ ਹੈ, ਕਿਉਂਕਿ ਕਵੀ ਵੀ ਬੜੇ ਸੋਹਣੇ ਬੋਲ ਲਿਖਦਾ ਹੈ, ਸ਼ਰਧਾ ਨਾਲ ਜੇ ਰਹੇ ਇਨਸਾਨ ਲੱਗਾ ਕਿਹੜਾ ਕੰਮ ਜੋ ਉਸ ਦਾ ਨਾਂ ਹੋਵੇ। ਫਿਰੇ ਭਗਤਾਂ ਦੇ ਮਗਰ ਭਗਵਾਨ, ਭੱਜਾ ਮਗਰ ਵਛਰੂ ਜਿਸ ਤਰ੍ਹਾਂ ਗਾਂ ਹੋਵੇ। ਇੱਕ ਘੜੀ ਤੇ ਮਿੰਟ ਨਹੀਂ ਜੁਦਾ ਹੁੰਦਾ ਪੁੱਤ ਨਾਲੋਂ ਨਾ ਜਿਸ ਤਰ੍ਹਾਂ ਮਾਂ ਹੋਵੇ। ਪਾਣੀ ਪਾਈਏ ਤੇ ਦਰਖਤ ਨੂੰ ਨੇਕ ਦਿਲ ਨਾਲ, ਠੰਡੀ ਕਿਉਂ ਨਾ ਉਸ ਦੀ ਛਾਂ ਹੋਵੇ। ਮਹਾਰਾਜ ਇੱਥੇ ਵੀ ਇਹੀ ਸਾਨੂੰ ਸਮਝਾ ਰਹੇ ਹਨ ਕਿ ਜਾ ਕੈ ਮਨ ਗੁਰ ਕੀ ਪ੍ਰਤੀਤ, ਜਿਹਦੇ ਮਨ ਦੇ ਵਿੱਚ ਗੁਰੂ ਪ੍ਰਤੀ ਪ੍ਰੀਤ ਹੈ, ਪ੍ਰੇਮ ਹੈ, ਸ਼ਰਧਾ ਹੈ। ਜਿਵੇਂ ਕਵੀ ਨੇ ਕਿਹਾ ਸੀ, ਕਿ ਪਾਣੀ ਪਾਈਏ ਤੇ ਦਰਖਤ ਨੂੰ ਨੇਕ ਦਿਲ ਨਾਲ, ਠੰਡੀ ਕਿਉਂ ਨਾ ਉਸ ਦੀ ਛਾਂ ਹੋਵੇ। ਨੇਕ ਦਿਲ ਦੇ ਨਾਲ ਦਰਖਤ ਨੂੰ ਅਸੀਂ ਛੋਟੇ ਜਿਹੇ ਨੂੰ ਪਾਣੀ ਪਾ ਪਾ ਕੇ ਪਾਲਾਂਗੇ ਤੇ ਉਹ ਵੀ ਕਿਸੇ ਨਾ ਕਿਸੇ ਦਿਨ ਸਾਨੂੰ ਠੰਡੀ ਛਾਂ ਦੇਵੇਗਾ, ਸਾਨੂੰ ਫਲ ਦੇਵੇਗਾ। ਤੇ ਸ਼ਰਧਾ ਪ੍ਰੇਮ ਪਰਮੇਸ਼ਰ ਅਕਾਲ ਪੁਰਖ ਨਾਲ ਜੇ ਅਸੀਂ ਕਰਾਂਗੇ ਤੇ ਮਹਾਰਾਜ ਤੇ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਗਣਤ ਭਰੇ ਭੰਡਾਰ। ਮਹਾਰਾਜ ਦੇ ਘਰੇ ਤੇ ਗਣਤ ਭੰਡਾਰ, ਜੁਗਾਂ ਜੁਗੰਤਰ ਖਾਹੀ ਖਾਹੀ। ਮਹਾਰਾਜ ਦੇ ਫਿਰ ਉਹ ਭੰਡਾਰਾਂ ਨੂੰ ਜੁਗਾਂ ਜੁਗਾਂ ਤੋਂ ਲੋਕ ਖਾਂਦੇ ਆ ਰਹੇ ਹਨ। ਭਾਵੇਂ ਸ਼ੁਕਰਾਨਾ ਕੋਈ ਕਰੇ ਤੇ ਭਾਵੇਂ ਨਾ ਕਰੇ, ਪਰ ਮਹਾਰਾਜ ਦੇ ਘਰ ਕੋਈ ਘਾਟ ਨਹੀਂ। ਇਸ ਕਰਕੇ ਮਹਾਰਾਜ ਕਹਿੰਦੇ ਹਨ ਕਿ ਜੇ ਗੁਰੂ ਪ੍ਰਤੀ ਸ਼ਰਧਾ ਹੋਵੇ, ਪ੍ਰੇਮ ਹੋਵੇ, ਪਿਆਰ ਹੋਵੇ, ਮਹਾਰਾਜ ਕਹਿੰਦੇ ਹਨ ਜਾ ਕੈ ਮਨ ਗੁਰ ਕੀ ਪ੍ਰਤੀਤ, ਜਿਹਦੇ ਮਨ ਨੂੰ ਗੁਰੂ ਦੀ ਪ੍ਰੀਤ ਲੱਗੀ ਹੋਵੇ, ਪ੍ਰੇਮ ਭਾਵ ਸ਼ਰਧਾ ਨਾਲ ਉਸਦਾ ਮਨ ਵਿੰਨ੍ਹਿਆ ਹੋਵੇ, ਤਿਸ ਜਨ ਆਵੈ ਹਰ ਪ੍ਰਭ ਚੀਤ। ਤੇ ਉਸ ਜਨ ਨੂੰ, ਉਸ ਭਗਤ ਨੂੰ, ਉਸ ਗੁਰਸਿੱਖ ਨੂੰ ਮਹਾਰਾਜ ਕਹਿੰਦੇ ਹਰ ਵਕਤ ਹੀ ਉਹ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਚਿੱਤ ਦੇ ਵਿੱਚ ਭਾਵ ਹਿਰਦੇ ਵਿੱਚ ਰਹਿੰਦਾ ਹੈ। ਭਗਤ ਭਗਤ ਸੁਣੀਐ ਤਿਹ ਲੋਏ। ਮਹਾਰਾਜ ਕਹਿੰਦੇ ਐਸੇ ਭਗਤ ਜਨ, ਐਸੇ ਜਨ ਗੁਰਸਿੱਖ ਹਨ ਜਿਨ੍ਹਾਂ ਨੂੰ ਹਰ ਵਕਤ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਚਿੱਤ 'ਚ ਰਹਿੰਦਾ, ਹਿਰਦੇ ਦੇ ਵਿੱਚ ਰਹਿੰਦਾ ਆ ਜਿਨ੍ਹਾਂ ਦੇ। ਮਹਾਰਾਜ ਕਹਿੰਦੇ ਉਹਨਾਂ ਨੂੰ ਫਿਰ ਭਗਤ ਭਗਤ ਸੁਣੀਏ ਤਿਹ ਲੋਈ। ਤਿੰਨਾਂ ਲੋਕਾਂ ਦੇ ਵਿੱਚ ਭਗਤ ਭਗਤ ਕਰਕੇ ਭਾਵ ਕਿ ਉਸ ਨੂੰ ਸੁਣੀਦਾ ਹੈ, ਸੁਣਿਆ ਜਾਂਦਾ ਹੈ। ਜਾ ਕਾ ਹਿਰਦੈ ਏਕੋ ਹੋਏ, ਤੇ ਜਿਨ੍ਹਾਂ ਦੇ ਹਿਰਦੇ ਵਿੱਚ ਇੱਕ ਪਰਮੇਸ਼ਰ ਹੈ। ਕਿਉਂਕਿ ਅੱਜ ਕੱਲ੍ਹ ਤੇ ਹਰ ਕੋਈ ਹਰ ਇੱਕ ਦਾ ਭਗਤ ਬਣਿਆ ਫਿਰਦਾ। ਮੈਂ ਮਾਤਾ ਦਾ ਭਗਤ ਹਾਂ, ਮੈਂ ਪੀਰਾਂ ਫਕੀਰਾਂ ਦਾ ਭਗਤ ਹਾਂ, ਮੈਂ ਇਸ ਗੁਰੂ ਦਾ ਭਗਤ ਹਾਂ। ਮਹਾਰਾਜ ਉਹਨਾਂ ਭਗਤਾਂ ਬਾਰੇ ਨਹੀਂ ਗੱਲ ਕਰ ਰਹੇ। ਮਹਾਰਾਜ ਕਹਿੰਦੇ ਭਗਤ ਭਗਤ ਸੁਣੀਐ ਤਿਹ ਲੋਈ। ਭਗਤ ਉਹਨਾਂ ਨੂੰ ਤਿੰਨਾਂ ਲੋਕਾਂ ਵਿੱਚ ਸੁਣਿਆ ਜਾਂਦਾ ਹੈ, ਉਹਨਾਂ ਨੂੰ ਸੁਣਿਆ ਜਾਂਦਾ ਜਾ ਕੇ ਹਿਰਦੇ ਇੱਕੋ ਹੋਏ, ਜਿਨ੍ਹਾਂ ਦੇ ਹਿਰਦੇ ਵਿੱਚ ਇੱਕ ਪਰਮੇਸ਼ਰ ਅਕਾਲ ਪੁਰਖ ਆ। ਕਿਉਂਕਿ ਜਿਸ ਤੋਂ ਉੱਤੇ ਹੋਰ ਕੋਈ ਨਹੀਂ ਹੈ, ਅਸਲ ਦੇ ਵਿੱਚ ਅਸਲੀ ਭਗਤ ਉਹ ਹਨ। ਤੇ ਇਸ ਕਰਕੇ ਮਹਾਰਾਜ ਫਰਮਾਉਂਦੇ ਹਨ ਕਿ ਉਹ ਅਸਲੀ ਭਗਤ ਹਨ, ਉਹੀ ਅਸਲੀ ਜਨ ਪੁਰਖ ਗੁਰਸਿੱਖ ਹਨ ਜਿਹੜੇ ਇੱਕ ਪਰਮੇਸ਼ਰ ਅਕਾਲ ਪੁਰਖ ਨੂੰ ਹਿਰਦੇ ਵਿੱਚ ਧਿਆਉਣਾ ਕਰਦੇ ਹਨ। ਸੱਚ ਕਰਨੀ ਸੱਚ ਤਾ ਕੀ ਰਹਿਤ। ਮਹਾਰਾਜ ਕਹਿੰਦੇ ਫਿਰ ਉਹ ਸੱਚੀ ਕਰਨੀ ਕਰਦੇ ਹਨ, ਸੱਚੀ ਕਮਾਈ ਕਰਦੇ ਹਨ। ਸੱਚ ਤਾ ਕੀ ਰਹਿਤ, ਤੇ ਸੱਚੀ ਰਹਿਤ ਮਰਿਆਦਾ ਤੇ ਅਕਾਲ ਪੁਰਖ ਵੱਲੋਂ ਦਰਸਾਈ ਹੋਈ ਰਹਿਤ ਮਰਿਆਦਾ ਤੇ ਚੱਲਣਾ ਕਰਦੇ ਹਨ। ਸੱਚ ਹਿਰਦੈ ਸਤ ਮੁਖ ਕਹਿਤ।
ਤੇ ਉਹ ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਭਗਤ, ਸੱਚਾ ਉਹਨਾਂ ਦਾ ਹਿਰਦਾ ਤੇ ਸਤ ਮੁਖ ਕਹਿਤ, ਤੇ ਸੱਚਾ ਹੀ ਉਸ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਆਪਣੇ ਮੁਖ ਚੋਂ ਕਹਿਣਾ ਕਰਦੇ ਹਨ। ਸਾਚੀ ਦ੍ਰਿਸ਼ਟ ਸਾਚਾ ਆਕਾਰ। ਤੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਉਹਨਾਂ ਦੀ ਸੱਚੀ ਦ੍ਰਿਸ਼ਟ, ਕਿਉਂਕਿ ਅਕਾਲ ਪੁਰਖ ਪਰਮੇਸ਼ਰ ਦੀ ਵੀ ਸੱਚੀ ਸਾਚੀ ਦ੍ਰਿਸ਼ਟ, ਸੱਚੀ ਦ੍ਰਿਸ਼ਟ, ਸੱਚੀ ਨਜ਼ਰ, ਕਿਉਂਕਿ ਮਹਾਰਾਜ ਅਕਾਲ ਪੁਰਖ ਜੇ ਤਾਂ ਨਜ਼ਰ ਕਰ ਦੇਣ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਮਹਾਰਾਜ ਲੱਖਾਂ ਖੁਸ਼ੀਆਂ ਬਖਸ਼ ਦਿੰਦੇ ਨੇ ਜੇ ਸਤਿਗੁਰ ਨਜ਼ਰ ਕਰ ਦੇਣ। ਸਾਚਾ ਆਕਾਰ, ਇੱਥੇ ਵੀ ਫਰਮਾਉਂਦੇ ਆ, ਸਾਚੀ ਦ੍ਰਿਸ਼ਟ ਸਾਚਾ ਆਕਾਰ, ਸੱਚੀ ਉਸ ਅਕਾਲ ਪੁਰਖ ਦੀ ਦ੍ਰਿਸ਼ਟ ਨਜ਼ਰ ਹੈ, ਸਾਚਾ ਆਕਾਰ। ਤੇ ਜਿਹੜਾ ਆਕਾਰ ਮਹਾਰਾਜ ਨੇ ਸਾਰੇ ਸੰਸਾਰ ਦੀ ਰਚਨਾ ਕੀਤੀ, ਆਕਾਰ ਭਾਵ ਜੀਵ ਜੰਤੂ ਮਨੁੱਖ ਹਰ ਇੱਕ ਚੀਜ਼ ਜੋ ਇਸ ਵਿੱਚ ਆ ਰਹੀ ਆ, ਮਹਾਰਾਜ ਇਹ ਵੀ ਸੱਚਾ ਆਕਾਰ ਉਸ ਪਰਮੇਸ਼ਰ ਅਕਾਲ ਪੁਰਖ ਨੇ ਕੀਤਾ ਹੋਇਆ ਹੈ। ਸੱਚ ਵਰਤੈ ਸਾਚਾ ਪਾਸਾਰ, ਤੇ ਇਹ ਸਾਰਾ ਕੁਝ ਸੱਚ ਹੀ ਵਰਤ ਰਿਹਾ ਹੈ। ਸਾਚਾ ਪਸਾਰ ਤੋਂ ਪਰਮੇਸ਼ਰ ਅਕਾਲ ਪੁਰਖ ਦਾ ਸੱਚਾ ਪਸਾਰਾ ਕੀਤਾ ਹੋਇਆ ਹੀ ਸਾਰਾ ਪਸਾਰ ਫੈਲਾ ਦਿਸਦਾ ਹੈ। ਪਾਰ ਬ੍ਰਹਮ ਜਿਨ ਸੱਚ ਕਰ ਜਾਤਾ, ਜਿਹਨੇ ਉਸ ਪਰਮੇਸ਼ਰ ਅਕਾਲ ਪੁਰਖ ਨੂੰ, ਪਾਰ ਬ੍ਰਹਮ ਹਰੀ ਵਾਹਿਗੁਰੂ ਨੂੰ ਸੱਚ ਨਿਸ਼ਚੈ ਕਰਕੇ, ਸੱਚ ਸਰੂਪ ਕਰਕੇ ਜਾਤਾ ਭਾਵ ਕਿ ਜਾਣ ਲਿਆ ਹੈ। ਨਾਨਕ ਸੋ ਜਨ ਸੱਚ ਸਮਾਤਾ। ਤੇ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਸੋ ਪੁਰਖ ਨੇ, ਉਸ ਜਨ ਨੇ, ਭਗਤ ਨੇ, ਗੁਰਸਿੱਖ ਨੇ, ਉਸ ਜਿਨ੍ਹਾਂ ਨੇ ਸੱਚ ਨੂੰ ਜਾਣ ਲਿਆ, ਪਰ ਪਰਮੇਸ਼ਰ ਅਕਾਲ ਪੁਰਖ ਦੇ ਨਾਲ ਪ੍ਰੇਮ ਭਗਤੀ, ਪ੍ਰੇਮਾ ਭਗਤੀ ਨਾਲ ਪ੍ਰੀਤ ਪਾ ਲਈ, ਉਸ ਨੂੰ ਜਾਣ ਲਿਆ। ਨਾਨਕ ਸੋ ਜਨ ਸੱਚ ਸਮਾਤਾ। ਮਹਾਰਾਜ ਕਹਿੰਦੇ ਉਹ ਪੁਰਖ, ਉਹ ਗੁਰਸਿੱਖ ਭਗਤ ਜਨ ਉਸ ਸੱਚੇ ਵਿੱਚ ਹੀ, ਉਸ ਪਰਮੇਸ਼ਰ ਅਕਾਲ ਪੁਰਖ ਵਿੱਚ ਹੀ ਸਮਾ ਜਾਂਦੇ ਹਨ। ਸੋ ਆਪ ਸਮੂਹ ਸੰਗਤਾਂ ਨੇ ਹੀ 15ਵੀਂ ਅਸ਼ਟਪਦੀ ਦੀ 8ਵੀਂ ਪੌੜੀ, ਭਾਵ ਕਿ 8ਵਾਂ ਪਦਾ ਆਪ ਸਮੂਹ ਸੰਗਤਾਂ ਨੇ ਸਰਵਣ ਕੀਤਾ। 15 ਅਸ਼ਟਪਦੀਆਂ ਸੰਪੂਰਨ ਕਥਾ ਵਿਚਾਰ ਹੋਈ, ਸਮੂਹ ਸੰਗਤਾਂ ਨੇ ਆਪ ਜੀ ਨੇ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੁਣ 16ਵੀਂ ਅਸ਼ਟਪਦੀ ਦੀ ਕਥਾ ਵਿਚਾਰ ਸ਼ੁਰੂ ਹੋਵੇਗੀ। ਪਹਿਲਾਂ ਸ਼ਲੋਕ, ਫਿਰ ਇਸੇ ਤਰ੍ਹਾਂ ਪੌੜੀ ਦਰ ਪੌੜੀ ਪਦਾ ਇੱਕ ਇੱਕ ਪਦੇ ਕਰਕੇ ਕਥਾ ਵਿਚਾਰ ਹੋਵੇਗੀ। ਆਪ ਸਮੂਹ ਸੰਗਤਾਂ ਨੇ ਰਹਿੰਦੀ ਗੁਰਬਾਣੀ ਜਿਹੜੀ ਆ ਵੀ ਸੁਖਮਨੀ ਸਾਹਿਬ ਦੀਆਂ ਰਹਿੰਦੀਆਂ ਅਸ਼ਟਪਦੀਆਂ ਸਾਰੀ ਕਥਾ ਸੰਪੂਰਨ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।